ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਮੈਂ ਖੜ੍ਹਾ ਹਾਂ, ਚੌਂਕ ਆਪਣਾ ਪੈਂਦਾ ਇੱਧਰ। ਇੱਕ ਜਵਾਨ ਆਪਣਾ ਸਰਦਾਰ ਜੀ ਫਾਸਟ ਫੂਡ, ਇਹ ਨੌਜਵਾਨ ਹੈ। ਇਹਨੇ ਇੱਥੇ ਆਪਣਾ ਦੇਖੋ ਕਿਆ ਕੰਮ ਦੀ ਦਿਖਾ ਦੇ ਤੁਹਾਨੂੰ। ਦੇਖੋ ਤਾਂ ਹੈ ਸਰਦਾਰ ਮੁੰਡਾ, ਇਹ ਹਰ ਇੱਕ ਚੀਜ਼ ਬਣਾਉਂਦਾ ਤੇ ਮਰੂਤੀ ਕਾਰ ਆ ਇਹਦੀ ਬਣਾਈ ਵੀ ਹੈ। ਦੇਖ ਲਓ, ਇਹ ਮਰੂਤੀ ਕਾਰ ਆ ਇਹਦੇ ਕੋਲ, ਇਹਨੇ ਮੁੰਡੇ ਨੇ ਇਹਨੇ ਨਾ। ਦਿਖੂਗਾ ਤੁਹਾਨੂੰ, ਇੱਧਰ ਸੂਰਜ ਪੈਂਦਾ ਸਾਹਮਣੇ ਤੇ। ਐਂ ਦੇਖ ਲਓ, ਮਰੂਤੀ ਕਾਰ ਦੇ ਵਿੱਚ ਕੰਮ ਕਰਦਾ। ਇਹ ਚੌਂਕ ਆਪਣਾ ਇੱਧਰ ਆ ਜਾਂਦਾ ਹੈ। ਇਹ ਸਾਹਮਣੇ ਨਾ ਚਲੇ ਜਾਂਦੀ ਹੈ ਰੋਡ ਮਾਧੋਪੁਰ ਨੂੰ, ਇੱਥੇ ਆਹ ਸਰਹੰਦ ਤੇ ਆਉਂਦਾ ਰੋਡ ਆਪਣਾ। ਤੇ ਇੱਧਰ ਇਹ ਚਲੇ ਜਾਂਦਾ ਚੁੰਨੀ ਰੋਡ ਨੂੰ ਜਾ ਕੇ ਮਿਲ ਜਾਂਦਾ। ਇੱਧਰ ਟ੍ਰੈਫਿਕ ਬਹੁਤ ਕਾਫੀ ਆ ਰਹੀ ਹੈ। ਚਲੋ ਜੀ, ਮੈਂ ਵੀ ਇੱਧਰ ਆਇਆ ਤਾ ਰਾਜਪੁਰੇ ਤੇ, ਤੇ ਮੈਂ ਕਿਹਾ ਚੱਲ ਖੜ੍ਹ ਜਾਂਦੇ ਹਾਂ। ਉੱਧਰ ਸਾਹਮਣੇ ਪਾਸੇ ਵੀ ਇੱਕ ਰੇਹੜੀ ਲੱਗੀ ਵੀ ਭਈਏ ਦੀ, ਤੇ ਭਈਏ ਦੀ ਵੀ ਲੱਗੀ ਵੀ, ਇੱਧਰ ਸਰਦਾਰ ਮੁੰਡੇ ਦੀ ਲੱਗੀ ਵੀ ਆਪਣੇ ਦੀ। ਕਹੀ ਜਾਂਦੇ ਆ ਨਾ, ਕਾਫੀ ਸੋਸ਼ਲ ਮੀਡੀਆ 'ਪਰ ਚਲਾ ਰਹੇ ਆ, ਭਈਏ ਭਜਾਓ, ਪੰਜਾਬੀ ਕੰਮ ਕਰੋ। ਲਓ ਹੁਣ ਪੰਜਾਬੀਆਂ ਕੋਲ ਖਾਣ ਜ਼ਿੰਮੇਵਾਰੀ ਕਿਹਦੀ ਆ ਤੇ ਚਲਾਉਣੀਆਂ ਕਿਹਨੇ ਇਹਨਾਂ ਦੀਆਂ, ਕਾਰੋਬਾਰ ਕੌਣ ਚਲਾਊਗਾ? ਇਹ ਸਵਾਲ ਆ ਪੰਜਾਬੀਆਂ ਸਾਰਿਆਂ ਨੂੰ। ਉੱਧਰ ਸਰਦਾਰ ਖੜ੍ਹਾ ਪਿਆ, ਉਹ ਪਰੇ ਰੇਹੜੀ ਕੋਲ, ਭਈਏ ਦੀ ਕੋਲ, ਤੁਸੀਂ ਦੇਖ ਸਕਦੇ ਆ ਭਈ ਰੇਹੜੀ ਕੋਲ ਸਰਦਾਰ ਖੜ੍ਹਾ। ਤੇ ਚਲਾਉਣੀ ਤਾਂ ਹੁਣ ਤੁਸੀਂ ਨੇ ਆ ਸਾਰਿਆਂ ਨੇ। ਜੇ ਤੁਸੀਂ ਆਓਗੇ ਚੌਂਕ ਦੇ ਵਿੱਚ ਇਸ ਨੌਜਵਾਨ ਕੋਲ, ਜ਼ਰੂਰ ਆਪਣਾ ਸਹਿਯੋਗ ਦਿਓ, ਇਹਦਾ ਕਾਰੋਬਾਰ ਵਧੇ। ਹਾਂ ਬਈ ਜਵਾਨ, ਕਿੰਨਾ ਚਿਰ ਹੋ ਗਿਆ ਤੈਨੂੰ ਕੰਮ ਕਰਦੇ ਨੂੰ?
4-5 ਸਾਲ ਹੋ ਗਏ ਜੀ।
ਕਿੰਨਾ?
ਭਾਈ ਹੁੰਦਾ ਨਾਲ ਹੀ।
ਹਾਂ, ਕਿੰਨਾ ਪੜ੍ਹਾਈ ਵੀ ਕਰਦਾ ਹੈ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ ਹੈ?
BA।
BA ਦੇ ਵਿੱਚ ਪੜ੍ਹਦਾ ਹੈ। ਤੁਸੀਂ ਦੂਆ ਭਾਈ ਤੇਰਾ ਕੀ ਕਰਦਾ ਹੈ?
ਉਹ ਤਾਂ ਵੀਰਾ ਹੀ ਆ ਜਾਂਦੇ ਆ।
ਅੱਛਾ, ਉਹ ਸਾਂਭਦਾ ਨਾਲ ਹੈ?
ਹਾਂਜੀ।
ਤੁਸੀਂ ਦੋਵੇਂ ਭਾਈ ਕੰਮ ਕਰਦੇ ਆ। ਲੈ ਦੇਖ ਲਓ, ਦੋਏ ਇਹ ਕਰਦੇ ਆ ਇਹ ਕੰਮ। ਇਹ BA ਵਿੱਚ ਪੜ੍ਹਦਾ ਜਵਾਨ ਇਹ, ਨਾਲ ਇਹ ਕੰਮ ਵੀ ਆਪਣਾ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਆ ਇਹ। ਤੁਸੀਂ ਇੱਥੇ ਹੀ ਰਹਿੰਦੇ, ਸਰਹੰਦੇ ਆ?
ਹਾਂਜੀ, ਸਰਹੰਦ।
ਸਰਹੰਦੇ ਰਹਿੰਦੇ ਆ। ਹੁਣ ਜ਼ਿੰਮੇਵਾਰੀ ਤੁਹਾਡੀ ਆ ਸਾਰਿਆਂ ਦੀ, ਪੰਜਾਬ ਦੇ ਲੋਕਾਂ ਦੀ, ਕਿ ਆਪਾਂ ਨੇ ਜਾਣਾ ਕਿਹਦੇ ਕੋਲ ਹੈ। ਇਹ ਆਪਣੇ ਪੰਜਾਬੀ ਕੋਲ ਬੈਠ ਕੇ ਆਪਣੀ ਚੀਜ਼ ਵਧੀਆ ਛਕਣੀ ਆ ਕਿ ਗੰਦ ਮੰਦ ਖਾਣਾ, ਇਹ ਹੁਣ ਤੁਸੀਂ ਸੋਚਣਾ ਹੈ। ਜ਼ਰੂਰ ਆ ਕੇ ਨਾ ਇਹਦੇ ਕੋਲ, ਬੇਨਤੀ ਆ, ਇਸ ਨੌਜਵਾਨ ਕੋਲ ਆ ਕੇ ਆਪਣਾ ਖਾਓ ਪੀਓ, ਇਹਦਾ ਬਿਜ਼ਨਸ ਵੀ ਵਧੂਗਾ। ਬਈ ਇਹਨੂੰ ਇੱਕਣ ਨਹੀਂ ਭਜਾਇਆ ਜਾਣਾ, ਗੱਲਾਂ ਨਾਲ ਨਹੀਂ ਭਜਾਇਆ ਜਾਣਾ, ਸੋਸ਼ਲ ਮੀਡੀਆ 'ਪਰ ਭਜਾਏ ਜਾਣੇ ਆ। ਜੇ ਤੁਸੀਂ ਇਹਨਾਂ ਕੋਲ ਆ ਕੇ ਹੰਭਲਾ ਮਾਰੂਗੇ, ਸਾਰੇ ਪੰਜਾਬ ਦੇ ਲੋਕ ਇੱਥੇ ਆ ਕੇ ਖਾਊ ਪੀਊਂਗੇ ਤਾਂ ਹੀ ਭੱਜਣਗੇ ਨਾ।
ਭਰਾਵੋ, ਇਹ ਬੇਨਤੀ ਹੈ ਤੁਹਾਨੂੰ ਕਿ ਗੱਲਾਂ ਗੈਲ ਨਹੀਂ ਕੜਾਹ ਬਣੇ ਕਰਦੇ ਹੁੰਦੇ ਹੈਗੇ। ਗੱਲਾਂ ਗੈਲ ਕੋਈ ਕੜਾਹ ਨਹੀਂ ਬਣਦਾ ਹੈਗਾ, ਉਹਦੇ ਵਾਸਤੇ ਕੁਛ ਕਰਨਾ ਪੈਂਦਾ ਹੈ। ਨੌਜਵਾਨ ਦਾ ਸਾਥ ਦੇਣਾ ਤੁਸੀਂ ਨੇ, ਆ ਕੇ ਇੱਥੇ ਜ਼ਰੂਰ ਖਾ ਪੀ ਕੇ ਜਾਣਾ ਹੈ। ਤੁਹਾਨੂੰ ਮੈਂ ਸਾਰੀ ਲੋਕੇਸ਼ਨ ਦੱਸ ਵੀ ਦਿੱਤੀ ਆ। ਇਹ ਆਪਣਾ ਚੁੰਨੀ ਜਾ ਕੇ ਰੋਡ ਮਿਲ ਜਾਂਦਾ ਹੈ। ਤੇ ਇੱਧਰਲੇ ਪਾਸੇ ਆਹ ਸਰਪੰਚ ਬਾਬਾ ਪ੍ਰਾਪਰਟੀ ਡੀਲਰ ਆ, ਇਹਦੇ ਸਾਹਮਣੇ ਆ ਬਿਲਕੁਲ ਆਹ। ਹੁਣ ਦੇਖ ਸਕਦੇ ਆ, ਲੋਕੇਸ਼ਨਾਂ ਮੈਂ ਤੁਹਾਨੂੰ ਸਾਰੀਆਂ ਦਿਖਾਤੀਆਂ। ਆਹ ਲੋਕੇਸ਼ਨ ਸਕੂਲ ਦੀ ਆ ਗਈ, ਜੀਸਸ ਸਕੂਲ ਜਿਹੜਾ ਇੱਧਰ ਖੋਲ੍ਹਿਆ ਵਾ, ਐਨ ਇਹ ਕੋਨੇ ਦੇ ਉੱਪਰ ਹੈ। ਆਹ ਚੌਂਕ ਦੇ ਵਿੱਚ ਨੌਜਵਾਨ ਖੜ੍ਹਦਾ। ਕਿਰਪਾ ਕਰਕੇ ਤੁਸੀਂ ਆਪਣੇ ਪੰਜਾਬੀਆਂ ਦਾ ਸਾਥ ਦਿਓ। ਇਹਨਾਂ ਭਈਆਂ ਨੂੰ ਤਾਂ ਛੁਟਕਾਰਾ ਹੋਊਗਾ ਜੇ ਪੰਜਾਬੀ ਪੰਜਾਬੀ ਦਾ ਸਾਥ ਦਊਗੇ। ਤੇ ਤੁਹਾਨੂੰ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਕਿਰਪਾ ਕਰਕੇ ਆਪ ਪੰਜਾਬੀਆਂ ਦਾ ਸਾਥ ਦਿਓ। ਆਓ ਰਲ ਮਿਲ ਕੇ ਆਪਾਂ ਸਾਰੇ ਸਹਿਯੋਗ ਦਈਏ। ਸੋਸ਼ਲ ਮੀਡੀਆ ਪਰ ਪਾਉਣ ਦਾ ਗੱਲ ਆਪਾਂ ਤਾਂ ਹੀ ਗੱਲਬਾਤ ਆ ਇਹ ਜੇ ਆਪਾਂ ਇਹਨਾਂ ਦਾ ਸਾਥ ਦਊਂਗੇ, ਪੰਜਾਬੀਆਂ ਦਾ ਸਾਥ ਦਊਂਗੇ। ਤੇ ਇਹੀ ਬੇਨਤੀ ਹੈ ਸਾਰਿਆਂ ਨੂੰ। ਤੇ ਮੈਂ ਵੀ ਜਾਂਦੇ ਜਾਂਦੇ ਨੇ ਜੇ ਰਾਜਪੁਰੇ ਤੇ ਆਏ ਆ, ਇੱਥੇ ਨੌਜਵਾਨ ਕੋਲ ਮਹਾਂ ਚ ਆਪਾਂ ਕੁਛ ਛਕ ਕੇ ਚੱਲਦੇ ਆ। ਇਹੀ ਬੇਨਤੀ ਹੈ ਸਾਰਿਆਂ ਨੂੰ, ਵੱਧ ਤੋਂ ਵੱਧ ਸਾਥ ਦਈਏ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਨੌਜਵਾਨਾਂ ਦਾ, ਜਿਹੜੇ ਕਾਰੋਬਾਰ ਕਰਦੇ ਆ, ਪੜ੍ਹਾਈ ਵੀ ਕਰਦੇ ਆ ਔਰ ਆਪਣਾ ਬਿਜ਼ਨਸ ਵੀ ਤੋਰਿਆ ਵਾ। ਇਹੀ ਬੇਨਤੀ ਆ ਕਿ ਇਹਨਾਂ ਦਾ ਸਾਥ ਦੇਣਾ ਆਪਾਂ ਨੇ, ਭਈਆਂ ਦਾ ਨਹੀਂ ਦੇਣਾ। ਇਹੀ ਬੇਨਤੀ ਆ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।